ਲਿਆਓ ਭਾਈ ਉਹ।
ਬਸ ਚੱਕੀ।
ਬਾਈ ਆਪ ਚਮਚੇ ਫੜਾਈ ਇੱਧਰ। ਰੱਖ ਬਾਈ। ਘੱਟ ਪਾਈ। ਬਾਅਦ ਚ ਬਾਅਦ ਚ ਹੀ ਬਾਈ।
ਸ਼ਾਰਟ ਵੀ ਲਾ ਲਓ ਜੀ।
ਯਾਰ ਪਲੇਟ ਪਲੇਟਾਂ ਖੋਲ ਲੈ ਯਾਰ, ਮੈਂ ਖੋਲਣਾ ਯਾਰ ਮੈਂ।
ਨਾਲ ਸਾਨੂੰ ਮਿਲ ਕੇ ਤੇ ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਸ ਤਰ੍ਹਾਂ ਹੀ ਸਾਡੀ ਆਪਸ ਵਿੱਚ ਬਣੀ ਰਵੇ। ਤੇ ਸਰਕਾਰਾਂ ਤੇ ਕਹਿੰਦੀਆਂ ਕਿ ਇਹ ਵੱਖਰੇ ਵੱਖਰੇ ਹੋਏ, ਪਰ ਅਸੀਂ ਅਹ, ਵੇਖਣ ਨੂੰ ਤਾਂ ਲੱਗਦੇ ਆ ਦੋ, ਪਰ ਅੰਦਰੋਂ ਅਸੀਂ ਇੱਕ ਹੀ ਆ। ਲਹਿੰਦਾ ਪੰਜਾਬ ਹੋਏ ਜਾਂ ਚੜ੍ਹਦਾ ਪੰਜਾਬ ਹੋਏ, ਤੇ ਬਹੁਤ ਵਧੀਆ ਸਾਨੂੰ ਲੱਗਦਾ। ਹੁਣ ਤਾਂ ਅਸੀਂ ਫੇਰ ਸਾਡਾ ਇੱਕ ਮਤਲਬ ਇਕੱਠੇ ਹੀ ਹੋ ਗਏ ਆ, ਤਾਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ ਤੇ ਬਹੁਤ ਇਹਨਾਂ ਦੀ ਸੇਵਾ ਮਹਾਰਾਜ ਸਫਲ ਕਰੇ ਤੇ ਸਾਰਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਡੇ ਜਿੱਦਾਂ ਦੱਸਿਆ ਵੀ ਸੁਰਿੰਦਰ ਸਿੰਘ ਪਾਲੀਆ ਕਾਲੀਆ ਸਾਹਿਬ ਨੇ ਵੀ ਬਹੁਤ ਮਿਹਨਤ ਕਰ ਰਹੇ ਆ। ਉਹ ਸਾਨੂੰ ਪਾਣੀ ਦਾ ਬੋਰ ਕਰਵਾ ਕੇ ਦੇਣ ਲੱਗੇ ਆ, ਇਲੈਕਟ੍ਰੀਸ਼ਨ ਦਾ ਕੰਮ। ਔਰ ਵਿੱਚ ਇੱਕ ਹੋਰ ਖੁਸ਼ੀ ਦੀ ਗੱਲ, ਉਹਨਾਂ ਨੇ ਕਿਹਾ ਵੀ ਅੰਦਰ ਮੈਂ ਗੁੰਮਟ ਦੇ ਅੰਦਰ ਸ਼ੀਸ਼ਾ ਵੀ ਲਵਾ ਕੇ ਦਊਂਗਾ। ਜਿਹੜਾ ਛੱਤ ਨੂੰ ਸ਼ੀਸ਼ਾ ਲੱਗਣਾ ਚਾਰ ਚੁਫੇਰੇ, ਚਾਹੇ ਮੇਰਾ ਦੋ ਲੱਖ ਰੁਪਏ ਲੱਗ ਜਾਏ, ਮੈਂ ਸ਼ੀਸ਼ੇ ਦੀ ਸੇਵਾ ਵੀ ਮੈਂ ਕਰਵਾ ਕੇ ਦਊਂਗਾ। ਦੂਜਾ ਸ਼ੇਰ ਸਿੰਘ ਸਰਪੰਚ, ਅਵਾਨਾ ਦੇ ਸਰਪੰਚ ਆ ਮੌਜੂਦਾ, ਉਹ ਸਨ ਉਹਨਾਂ ਨੇ ਸਾਨੂੰ ਤਿੰਨ ਸੌ ਬੋਰਾ ਸੀਮਟ ਔਰ ਪਲੱਸ ਤਿੰਨ ਹਜ਼ਾਰ ਟਾਇਲ ਜਿਹੜੀ ਉਹ ਵੀ ਸਾਨੂੰ ਇੱਥੇ ਲਵਾ ਕੇ ਦੇਣਗੇ ਜੀ। ਇੱਕ ਸਾਡੇ ਧਾਰੀਵਾਲ ਤੋਂ ਆਇਆ ਜੀ, ਕਿੱਥੇ ਗਏ ਜੀ? ਆਓ ਜੀ ਇੱਧਰੋਂ। ਇਹ ਸਾਡੇ ਧਾਰ- ਧਾ- ਧਾਰੀਵਾਲ ਤੋਂ ਸਾਡੇ ਨਾਲ ਪੂਰਾ ਸੰਦ- ਸਹਿਯੋਗ ਦੇ ਰਹੇ ਆ। ਇਹਨਾਂ ਨੇ ਜ਼ਿੰਮੇਵਾਰੀ ਚੁੱਕੀ ਹੈ ਜੀ, ਦੋ ਬਾਥਰੂਮ ਤੇ ਦੋ ਫਲੱਸ਼ਾਂ ਦਾ ਜੋ ਵੀ ਖਰਚਾ ਇਹ ਸਾਡੇ ਆਪਣੀ ਆਪਣੇ ਵੱਲੋਂ ਕਰਵਾ ਕੇ ਦੇਣਗੇ ਜੀ। ਸਾਡੇ ਇੱਕ ਢਿੱਲੋਂ ਸਾਹਿਬ ਹੈ ਜੀ, ਬਹੁਤ ਅੱਛੇ ਇਨਸਾਨ ਹੈ, ਵਧੀਆ ਪੈਲਸ ਉਹਨਾਂ ਦੇ ਪੈਲਸ ਹੈ ਜੀ ਬਹੁਤ ਵਧੀਆ। ਉਹਨਾਂ ਨੇ ਦੋ ਹਜ਼ਾਰ ਇੱਟ ਦੇਣ ਦਾ ਫੈਸਲਾ ਕੀਤਾ ਵਾ। ਇਹਦੇ ਤੋਂ ਇਲਾਵਾ ਹੋਰ ਵੀ ਸਾਡੇ ਕੋਲ ਗੁਪਤ ਸੇਵਾ ਵੀ ਆ ਰਹੀ ਹੈ। ਤਾਂ ਅਸੀਂ ਇਹ ਪ੍ਰਣ ਵੀ ਲਿਆ ਵੀ ਪੰਜ ਪਿੰਡ ਸਾਡੇ ਡਾਕਟਰ ਸਾਹਿਬ ਨੇ ਗੋਦ ਵੀ ਲਏ ਆ। ਪੰਜਾਂ ਪਿੰਡਾਂ ਦੀ ਰਿਪੇਅਰ ਕਰਵਾ ਕੇ ਜਾਂ ਕਿਸੇ ਦਾ ਘਰ ਬਣਨ ਵਾਲਾ ਵਾ, ਉਹ ਟੀਮ ਸਾਡੀ ਜਾਊਗੀ, ਦੇਖੂਗੀ, ਤਾਂ ਉਹਦੇ ਤੋਂ ਬਾਅਦ ਅਸੀਂ ਉਹ ਟੀਮ ਪੰਜ ਪੰਜਾਂ ਪੰਜਾਂ ਪਿੰਡਾਂ ਦੇ ਕੰਮ ਵੀ ਕਰਵਾ ਕੇ ਦਿੱਤੇ ਜਾਣਗੇ। ਹੋਰ ਵੀ ਲੋਕਾਂ ਦੀ ਇੱਥੇ ਸਹਾਇਤਾ ਕਰ ਰਹੇ ਆ ਕਿ ਕਿਸੇ ਦਾ ਕੋਈ ਪ੍ਰਸ਼ਨ ਹੋਣ ਵਾਲਾ, ਉਹ ਪ੍ਰਸ਼ਨ ਵੀ ਕਰਵਾ ਕੇ ਦੇ ਰਹੇ ਆ। ਜੋ ਵੀ ਕਿਸੇ ਦੀ ਕੋਈ ਸਮੱਸਿਆ ਵਾ, ਇਸ ਮਸਜਿਦ ਵੱਲੋਂ ਉਹ ਕਰਵਾ ਕੇ ਦੇ ਰਹੇ ਆ।
ਮੁਸਲਮਾਨਾਂ ਦੇ ਵੱਲੋਂ ਜਿਹੜੀ ਮੁਹੱਬਤ ਦਿਖਾਈ ਗਈ, ਰਾਸ਼ਨ ਦਾ ਹੜ੍ਹ ਜਿਹੜਾ ਆਇਆ ਜੇ, ਪਾਣੀ ਦਾ ਹੜ੍ਹ ਤਾਂ ਆਈ ਸੀਗਾ ਇੱਕ, ਉਸ ਤੋਂ ਬਾਅਦ ਰਾਸ਼ਨ ਦਾ ਹੜ੍ਹ ਮੁਸਲਮਾਨ ਵੀਰਾਂ ਵੱਲੋਂ ਡੇਲੀ ਦਸ ਦਸ ਬਾਰਾਂ ਬਾਰਾਂ ਟਰੱਕ ਜਿਹੜੇ ਪਹੁੰਚੇ ਇਸ ਏਰੀਏ ਦੇ ਵਿੱਚ। ਤੇ ਇਸ ਚੀਜ਼ ਤੋਂ ਖੁਸ਼ ਹੋ ਕੇ ਹਿੰਦੂ ਵੀਰਾਂ ਨੇ ਤੇ ਸਿੱਖ ਵੀਰਾਂ ਨੇ ਇਸ ਮਸਜਿਦ ਜਿਹੜੀ ਉੱਨੀ ਸੌ ਸੰਤਾਲੀ ਬੰਦ ਪਈ ਸੀ, ਉਹ ਮੁਸਲਮਾਨਾਂ ਨੂੰ ਸੰਭਾਈ ਤਾਂ ਕਿ ਇਹਨੂੰ ਆਬਾਦ ਕੀਤਾ ਜਾਵੇ।
ਇਹ ਦੇਖਿਆ ਜਾਵੇ ਬੇਸਿਕਲੀ ਅਸੀਂ ਸਾਰੇ ਇੱਕ ਹੀ ਰੱਬ ਦੇ ਬੰਦੇ ਆ, ਸਾਡੇ ਜਿਹੜੇ ਮੁੱਢਲੀ ਸਾਡੇ ਮਾਪੇ ਨੇ ਇੱਕੋ ਹੀ ਨਾ, ਠੀਕ ਹੈ। ਇਸ ਕਰਕੇ ਇਹ ਚੀਜ਼ਾਂ ਨੂੰ ਖੁਸ਼ ਹੋ ਕੇ ਇਹ ਚੀਜ਼ਾਂ ਨੂੰ ਸਾਨੂੰ ਸੁਣਾਈਆਂ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਭਾਜੀ ਦਾ ਜਿਨ੍ਹਾਂ ਨੇ ਇਹ ਸੇਵਾ ਨਿਭਾਈ। ਬਲਕਿ ਹਵਾ ਜਿਹੜੀ ਮਸਜਿਦ ਹਵਾਲੇ ਲਈ ਕੀਤੀ, ਇਹਦਾ ਜਿਹੜਾ ਕੰਮ ਵੀ ਜਿਵੇਂ ਬੋਰ ਦਾ ਕੰਮ ਹੋ ਗਿਆ, ਇਲੈਕਟ੍ਰੀਸ਼ੀਅਨ ਦਾ ਕੰਮ ਹੋ ਗਿਆ, ਪੇਂਟ ਦਾ ਕੰਮ ਹੋ ਗਿਆ, ਤੇ ਕਾਲੇ ਵੀਰ ਜੀ ਨੇ ਇਹਨਾਂ ਨੇ ਆਪ ਕ- ਕਰਵਾ ਰਹੇ ਨੇ।
ਇਹ ਇਹ ਪ੍ਰਧਾਨ ਜੀ, ਇਹ ਨਵੀਂ ਬਣਾਈ ਜਾਏਗੀ ਮਸਜਿਦ?
ਨਹੀਂ ਨਹੀਂ, ਨਵੀਂ ਨਹੀਂ, ਤਾਮੀਰ ਕੀਤੀ ਜਾ ਰਹੀ ਹੈ ਇਹਨਾਂ ਨੂੰ।
ਓਕੇ।
ਰਿਪੇਅਰ ਕਰਵਾ ਕੇ।
ਜੀ। ਮੁਸਲਮਾਨਾਂ ਦੇ ਵੱਲੋਂ ਜਿਹੜੀ ਮੁਹੱਬਤ ਦਿਖਾਈ ਗਈ, ਰਾਸ਼ਨ ਦਾ ਹੜ੍ਹ ਜਿਹੜਾ ਆਇਆ ਜੀ, ਪਾਣੀ ਦਾ ਹੜ੍ਹ ਤਾਂ ਆਈ ਸੀਗਾ ਇੱਕ, ਉਸ ਤੋਂ ਬਾਅਦ ਰਾਸ਼ਨ ਦਾ ਹੜ੍ਹ ਮੁਸਲਮਾਨ ਵੀਰਾਂ ਵੱਲੋਂ ਡੇਲੀ ਦਸ ਦਸ ਬਾਰਾਂ ਬਾਰਾਂ ਟਰੱਕ ਜਿਹੜੇ ਪਹੁੰਚੇ ਇਸ ਏਰੀਏ ਦੇ ਵਿੱਚ, ਤੇ ਇਸ ਚੀਜ਼ ਤੋਂ ਖੁਸ਼ ਹੋ ਕੇ ਹਿੰਦੂ ਵੀਰਾਂ ਨੇ ਤੇ ਸਿੱਖ ਵੀਰਾਂ ਨੇ ਇਸ ਮਸਜਿਦ ਜਿਹੜੀ ਉੱਨੀ ਸੌ ਸੰਤਾਲੀ ਬੰਦ ਪਈ ਸੀ, ਉਹ ਮੁਸਲਮਾਨਾਂ ਨੂੰ ਸੰਭਾਈ ਤਾਂ ਕਿ ਇਹਨੂੰ ਆਬਾਦ ਕੀਤਾ ਜਾਵੇ। ਇਹ ਦੇਖਿਆ ਜਾਵੇ ਬੇਸਿਕਲੀ ਅਸੀਂ ਸਾਰੇ ਇੱਕ ਹੀ ਰੱਬ ਦੇ ਬੰਦੇ ਆ, ਸਾਡੇ ਜਿਹੜੇ ਮੁੱਢਲੀ ਸਾਡੇ ਮਾਪੇ ਨੇ ਇੱਕੋ ਹੀ ਨਾ, ਠੀਕ ਹੈ। ਇਸ ਕਰਕੇ ਇਹ ਚੀਜ਼ਾਂ ਨੂੰ ਖੁਸ਼ ਹੋ ਕੇ ਇਹ ਚੀਜ਼ਾਂ ਨੂੰ ਸਾਨੂੰ ਸੁਣਾਈਆਂ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਭਾਜੀ ਦਾ ਜਿਨ੍ਹਾਂ ਨੇ ਇਹ ਸੇਵਾ ਨਿਭਾਈ। ਬਲਕਿ ਹਵਾ ਜਿਹੜੀ ਮਸਜਿਦ ਹਵਾਲੇ ਲਈ ਕੀਤੀ, ਇਹਦਾ ਜਿਹੜਾ ਕੰਮ ਵੀ ਜਿਵੇਂ ਬੋਰ ਦਾ ਕੰਮ ਹੋ ਗਿਆ, ਇਲੈਕਟ੍ਰੀਸ਼ੀਅਨ ਦਾ ਕੰਮ ਹੋ ਗਿਆ, ਪੇਂਟ ਦਾ ਕੰਮ ਹੋ ਗਿਆ, ਤੇ ਕਾਲੇ ਵੀਰ ਜੀ ਨੇ ਇਹਨਾਂ ਨੇ ਆਪ ਕ- ਕਰਵਾ ਰਹੇ ਨੇ।
ਇਹ ਇਹ ਪ੍ਰਧਾਨ ਜੀ, ਇਹ ਨਵੀਂ ਬਣਾਈ ਜਾਏਗੀ ਮਸਜਿਦ?
ਨਹੀਂ ਨਹੀਂ, ਨਵੀਂ ਨਹੀਂ, ਤਾਮੀਰ ਕੀਤੀ ਜਾ ਰਹੀ ਹੈ ਇਹਨਾਂ ਨੂੰ।
ਓਕੇ।
ਰਿਪੇਅਰ ਕਰਵਾ ਕੇ।
ਜੀ।